ਹਾਂਜੀ ਜੀ, ਅੱਜ ਜੀ ਇੱਥੇ ਅ, ਪ੍ਰੋਗਰਾਮ ਸੀ ਜੀ ਰਸਮੇ ਉਸਤਾਦੀ ਦਾ, ਤੇ ਉੱਥੇ ਸਾਰੇ ਪੁੱਜੇ ਸੀ ਜੀ। ਬ੍ਰਦਰਸ ਕਬੂਤਰ ਕਲੱਬ ਦੀ ਸਾਰੀ ਟੀਮ ਉੱਥੇ ਪੁੱਜੀ ਸੀ, ਸਾਡੇ ਚੇਅਰਮੈਨ ਸਾਹਿਬ ਕੰਵਰ ਉਸਤਾਦ ਜੀ ਹੋਣੀ, ਤੇ ਇੱਥੇ ਰਸਮਾਂ ਵੀ ਹੋਈਆਂ ਵਾ, ਸ਼ਾਗਿਰਦ ਵੀ ਕੀਤੇ ਆ। ਤੇ ਬਾਕੀ ਕੋਈ ਇਹਨਾਂ ਦੇ ਆਪਣੇ ਨਿੱਜੀ ਵਿਚਾਰ ਆ ਜੀ, ਉਹ ਇਹ ਸ਼ੇਅਰ ਕਰਨਾ ਚਾਹੁੰਦੇ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਦਿਲਬਾਗ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਆਪਣਾ ਬ੍ਰਦਰ ਕਲੱਬ ਵੱਲੋਂ ਸਾਡੀ ਮੀਟਿੰਗ ਹੋਈ ਆ। ਸਾਰੇ ਵੀਰ ਸਤਿਕਾਰਯੋਗ ਬੈਠੇ ਨੇ, ਸਾਰੇ ਖਿਡਾਰੀ ਬੈਠੇ ਆ, ਉਹ ਪਿੱਛੇ ਮਾਰ ਲਓ। ਸਾਰੇ ਖਿਡਾਰੀਆਂ ਦੇ ਵਿੱਚ ਸਾਡੀ ਆਪਸੀ ਮੀਟਿੰਗ ਹੋਈ ਭਾਈਚਾਰੇ ਦੀ। ਉਹਦੇ ਵਿੱਚ ਇੱਕ ਜਿਹੜਾ ਫੈਸਲਾ ਵਾ, ਉਹ ਫੈਸਲਾ ਲਿਆ ਗਿਆ ਜੀ। ਸਾਡੇ ਬਹੁਤ ਸਤਿਕਾਰਯੋਗ ਗੋਗੀ ਉਸਤਾਦ ਜੀ ਚੇਅਰਮੈਨ, ਉਹਨਾਂ ਨਾਲ ਸਾਡਾ ਰਿਲੇਸ਼ਨ ਚੱਲਦੇ ਆਉਂਦੇ, ਭਾਈਚਾਰਾ ਚੱਲਦਾ ਆਉਂਦਾ ਸੀ ਵੀਰ ਨਾਲ। ਉਹ ਕੁਝ ਕਾਰਨਾਂ ਕਰਕੇ ਜਿਹੜਾ ਸਾਨੂੰ ਅੱਜ ਉਹ ਐਕਸ਼ਨ ਲੈਣਾ ਪਿਆ, ਕਿਉਂਕਿ ਉਹ ਸਾਰੇ ਸ਼ਹਿਰ ਨੂੰ ਪਤਾ ਕਿ ਜਿਹੜੇ ਵੀਰਾਂ ਨਾਲ ਅਸੀਂ ਨਹੀਂ ਸੀ ਉੱਡਣਾ, ਕੰਵਰ ਵੀਰ ਵੱਲੋਂ ਕਿਹਾ ਗਿਆ ਸੀ, ਜਿਹੜੇ ਕੰਵਰ ਵੀਰ ਨੇ ਬੈਨ ਕੀਤੇ ਸੀ, ਉਹਨਾਂ ਵੀਰਾਂ ਦੀ ਇਹਨਾਂ ਵੀਰਾਂ ਨੇ ਜ਼ਿੰਮੇਵਾਰੀ ਚੁੱਕ ਲਈ ਤੇ ਸਾਨੂੰ ਪੁੱਛਿਆ ਤੱਕ ਨਹੀਂ ਭਰਾਵਾਂ ਨੇ, ਕਿਉਂਕਿ ਭਰਾ ਤੇ ਸੱਜਣ ਤੇ ਉਹੀ ਹੁੰਦਾ ਜਿਹੜਾ ਸੱਜਣ ਨੂੰ ਪੁੱਛ ਕੇ ਚੱਲੇ। ਤੇ ਚਲੋ ਉਹ ਸਤਿਕਾਰਯੋਗ ਆ, ਵੱਡੇ ਆ, ਹੋ ਸਕਦਾ ਕੋਈ ਚੰਗਾ ਸੋਚਿਆ ਹੋਵੇ ਉਹਨਾਂ ਆਪਣੇ ਵਾਸਤੇ, ਪਰ ਸਾਡੀ ਪਾਰਟੀ ਵਾਸਤੇ ਉਹ ਚੰਗਾ ਨਹੀਂ। ਇਸ ਕਰਕੇ ਅਸੀਂ ਅੱਜ ਸਤਿਕਾਰ ਨਾਲ ਉਹਨਾਂ ਵੀਰਾਂ ਨੂੰ ਕਹਿੰਦੇ ਹਾਂ ਕਿ ਜਿੱਦਾਂ ਆਪਾਂ ਜੱਫੀਆਂ ਪਾਈਆਂ ਸੀ, ਉੱਦਾਂ ਹੀ ਆਪਾਂ ਫਤਿਹ ਬੁਲਾ ਦਈਏ ਅੱਜ, ਕਿਉਂਕਿ ਸਾਡਾ ਕੋਈ ਵੀ ਮੈਂਬਰ ਤੁਹਾਡੇ ਕਲੱਬ ਨਾਲ ਨਹੀਂ ਉੱਡੇਗਾ ਅੱਜ ਤੋਂ ਅਗਾਂਹ, ਕਿਉਂਕਿ ਅਸੀਂ ਇਹ ਐਲਾਨ ਕਰ ਚੁੱਕੇ ਹਾਂ ਵੀ ਜਿਹੜਾ ਉਹਨਾਂ ਨਾਲ ਉਡਾਊਗਾ, ਉਹ ਸਾਡੇ ਨਾਲ ਨਹੀਂ ਉੱਡੂਗਾ। ਤੇ ਇਹਨਾਂ ਉਹਨਾਂ ਵੀਰਾਂ ਦੀ ਜ਼ਿੰਮੇਵਾਰੀ ਚੁੱਕੀ, ਕਿਉਂਕਿ ਸਾਰੀ ਕੰਵਰ ਵੀਰ ਵੱਲੋਂ ਸਾਰੇ ਟੀਮ ਦੀ ਮੀਟਿੰਗ ਹੋਈ ਸਾਡੀ। ਤੇ ਅੱਜ ਤੋਂ ਅਗਾਂਹ ਜਿਹੜਾ ਸਾਡੇ ਸਤਿਕਾਰਯੋਗ ਗੋਗੀ ਉਸਤਾਦ ਜੀ ਆ, ਉਹਨਾਂ ਦੇ ਗਰੁੱਪ ਜਿੰਨੇ ਵੀ ਨਾਲ ਅਟੈਚ ਚੱਲਦੇ ਆ, ਅਸੀਂ ਉਹਨਾਂ ਨਾਲ ਜਿਹੜੀ ਸ਼ੀਲਡਾਂ ਨਹੀਂ ਦੇਵਾਂਗੇ। ਦੂਜੀ ਗੱਲ ਇਹ ਹੈ ਜੀ, ਇਹਨਾਂ ਦੇ ਸੀਨੀਅਰ ਉਸਤਾਦ, ਜਦੋਂ ਇਹ ਵਿਵਾਦ ਪਿਆ, ਇਹਨਾਂ ਦੇ ਸੀਨੀਅਰ ਉਸਤਾਦ ਉੱਥੇ ਉੱਤੇ ਮਤਲਬ ਜਿੱਦਾਂ ਇਨਾਮ ਵੰਡ ਰਹੇ ਆ, ਜਿੱਥੋਂ ਵਿਵਾਦ ਚੱਲਿਆ, ਇਹਨਾਂ ਦੇ ਸੀਨੀਅਰ ਉਸਤਾਦ ਉੱਥੇ ਮੌਕੇ ਤੇ ਬੈਠੇ ਸੀ ਤੇ ਉਹਨਾਂ ਨਾਲ ਵੀ ਸਾਡੇ ਉਦੋਂ ਵਿਚਾਰ ਹੋਏ ਸੀ, ਸਾਰੀ ਗੱਲਬਾਤ ਹੋਈ ਸੀ। ਚਲੋ ਹੁਣ ਹੋ ਸਕਦਾ ਕੋਈ ਵਿਚਾਰ ਉਹਨਾਂ ਦੇ ਵੱਖਰੇ ਹੋਏ ਹੋਣ, ਪਰ ਇੱਕ ਗੱਲ ਵਿੱਚ ਜ਼ਰੂਰ ਕਹੀ ਗਈ ਕਿ ਅਸੀਂ ਇੱਕ ਪੱਖੋਂ ਸੁਣੀ, ਦੂਜੇ ਪੱਖੋਂ ਨਹੀਂ ਸੁਣੀ।
ਪਰ ਨਹੀਂ, ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਕਿਉਂਕਿ ਇਹਨਾਂ ਦੇ ਸੀਨੀਅਰ ਬੰਦੇ ਵਿੱਚ ਬੈਠੇ, ਉਹਨਾਂ ਨੂੰ ਸਾਰਾ ਪਤਾ ਇਹ ਤੋਂ ਜੜ ਤੱਕ ਵੀ ਉੱਥੇ ਕੀ ਗੱਲ ਹੋਈ ਤੇ ਕਿਹੜੀ ਗੱਲੋਂ ਵਿਵਾਦ ਚੱਲਿਆ। ਕਿਉਂਕਿ ਅਸੀਂ ਕੋਈ ਵੀ ਗੱਲ ਝੂਠੀ ਕਰਦੇ ਨਹੀਂ, ਅਸੀਂ ਤਾਂ ਉਹੀ ਕਰਾਂਗੇ ਜਿਹੜੀ ਗੁਰੂ ਘਰ ਖੜ ਕੇ ਵੀ ਕਰ ਸਕਦੇ ਹੋਈਏ। ਅਸੀਂ ਮੋਟਰਸਾਈਕਲ ਦਾ ਕੋਈ ਐਲਾਨ ਨਹੀਂ ਸੀ ਕੀਤਾ ਵੀ ਕਿਹੜਾ ਦੇਣਾ, ਅਸੀਂ ਬਰਾਬਰ ਮੋਟਰਸਾਈਕਲ ਦਿੱਤੇ। ਉਹਦੇ ਵਿੱਚ ਜਾਂ ਤਾਂ ਸਾਨੂੰ ਕੋਈ ਪ੍ਰੂਫ ਕੱਢ ਕੇ ਵਿਖਾ ਦੇ ਮੋਟਰਸਾਈਕਲ ਦਾ ਤਾਂ ਵੀ ਇਹਨੇ ਸਪਲੈਂਡਰ ਕਿਹਾ ਸੀ ਜਾਂ ਇਹਨੇ ਬੁਲਟ ਕਿਹਾ ਸੀ ਜਾਂ ਇਹਨੇ ਫਲਾਣਾ ਕਿਹਾ ਸੀ, ਫਿਰ ਅਸੀਂ ਦੇਣਦਾਰ ਹਾਂ ਸਾਰਿਆਂ ਦੇ, ਸਾਰੇ ਖਿਡਾਰੀਆਂ ਦੇ ਦੇਣਦਾਰ ਹਾਂ। ਪਰ ਅਸੀਂ ਇਹ ਗੱਲ ਨਹੀਂ ਸੀ ਆਖੀ। ਅੱਜ ਵੀ ਅਸੀਂ ਜੇ ਅੱਠ ਨੌ ਮੋਟਰਸਾਈਕਲਾਂ ਦਾ ਐਲਾਨ ਕੀਤਾ ਤੇ ਅਸੀਂ ਇਹ ਨਹੀਂ ਆਖਿਆ ਕੋਈ ਸਪਲੈਂਡਰ ਦੇਣਾ ਜਾਂ ਅਸੀਂ ਉਹ ਥੱਲੇ ਦਾ ਦੇਣਾ, ਪਲਟੇਨਾ ਦੇਣਾ ਜਾਂ ਅਸੀਂ ਬੁਲਟ ਦੇਣਾ, ਨਾ, ਅਸੀਂ ਮੋਟਰਸਾਈਕਲਾਂ ਦਾ ਐਲਾਨ ਕੀਤਾ ਜੀ। ਤੇ ਉਹ ਮੌਕੇ 'ਤੇ ਜਿਹੜਾ ਵਾ ਉਹ ਬਾਅਦ ਦੇ ਵਿੱਚ ਐਂਟਰੀਆਂ ਫੜ ਕੇ ਦੱਸਿਆ ਜਾਊਗਾ ਵੀ ਇਹ ਮੋਟਰਸਾਈਕਲ ਕਿਹੜਾ ਕੀ, ਉਹ ਵੀ ਕਲੀਅਰ ਕਰ ਦਾਂਗੇ ਤੁਹਾਨੂੰ ਤੇ ਬਾਜੀ ਤੋਂ ਪਹਿਲਾਂ ਜਿਹੜਾ ਵਾ ਅਸੀਂ ਜਦੋਂ ਐਂਟਰੀਆਂ ਆ ਜਾਂਦੀਆਂ ਤਾਂ ਦੱਸ ਦਾਂਗੇ।
ਬਾਜੀ ਤੋਂ ਪਹਿਲਾਂ ਦੱਸ ਦਿਓ।
ਤੇ ਦੂਜੀ ਗੱਲ ਬੇਨਤੀ ਫੇਰ ਕਰਦੇ ਹਾਂ ਕਿ ਸਾਡਾ ਇਸ ਗਰੁੱਪ ਨਾਲ ਕੋਈ ਵੀ ਸ਼ੀਲਡ ਜਿਹੜਾ ਬੰਦਾ ਇਹਨਾਂ ਨਾਲ ਉਡਾਊਗਾ, ਉਹਨਾਂ ਦੀ ਸਾਡੇ ਨਾਲ ਨਹੀਂ ਉੱਡੂਗੀ, ਨਾ ਕੋਈ ਬਾਜੀ ਉੱਡੂਗੀ। ਸਾਡੇ ਨਾਲ ਐਂਟਰੀ ਉਹ ਬੰਦਾ ਕਰਾਵੇ ਜਿਹਨੇ ਇਹਨਾਂ ਨਾਲ ਨਹੀਂ ਉਡਾਉਣੀ, ਉਹਨਾਂ ਨੂੰ ਵੀਡੀਓ ਪਾਉਣੀ ਪਊਗੀ ਵੀ ਅਸੀਂ ਇਹਨਾਂ ਨਾਲ ਨਹੀਂ ਉੱਡਣਾ, ਅਸੀਂ ਬ੍ਰਦਰ ਕਲੱਬ ਨਾਲ ਉੱਡਣਾ, ਫਿਰ ਅਸੀਂ ਉਡਾ ਸਕਦੇ ਹਾਂ। ਨਹੀਂ ਤੇ ਐਂਟਰੀ ਵੇਖ ਕੇ ਦਿਓ, ਕਿਉਂਕਿ ਐਂਟਰੀ ਵਾਪਸ ਕਿਸੇ ਵੀਰ ਦੀ ਨਹੀਂ ਹੋਣੀ। ਫਿਰ ਬਾਅਦ ਦੇ ਵਿੱਚ ਨਾ ਇਹ ਗੱਲ ਪਛੋਤਾਵਾ ਕਰੇ ਕਿ ਮੇਰੀ ਐਂਟਰੀ ਜਿਹੜੀ ਹੈ ਬ੍ਰਦਰ ਕਲੱਬ ਵਾਲੇ ਖਾ ਗਏ ਆ। ਅਸੀਂ ਦੋ ਵਾਰ ਤੁਹਾਨੂੰ ਅੱਗੇ ਆਤਾ ਤੇ ਤੀਜੀ ਵਾਰ ਆ ਜਿਹੜੀ ਵੀਡੀਓ ਫਿਰ ਇਹੋ ਐਂਟਰੀਆਂ ਦੀ ਪਾਤੀ ਜੋ ਵੀ ਆਪਣੀਆਂ ਬਾਜ਼ੀਆਂ ਜਾਂ ਆਪਣੀਆਂ ਕੋਈ ਵੀ ਸ਼ੀਲਡਾਂ ਦਾ ਜਿਹੜਾ ਵਾ ਉਹ ਸੋਚ ਕੇ ਸਾਡੇ 'ਚ ਐਂਟਰੀ ਦਿਓ। ਧੰਨਵਾਦ ਜੀ। ਬਾਕੀ ਸਾਡੇ ਵਾਸਤੇ ਸਾਰੇ ਸ਼ਹਿਰ ਦੇ ਖਿਡਾਰੀ ਸਤਿਕਾਰਯੋਗ ਹੈ ਜੀ। ਅਸੀਂ ਕਿਸੇ ਨੂੰ ਕਰਿੰਤੋ ਪਰਿੰਤੋ ਨਹੀਂ ਕਰ ਸਕਦੇ ਕਿਉਂਕਿ ਸਾਡੇ ਤੋਂ ਵੱਡੇ ਆ, ਪੁਰਾਣਾ ਖੇਡਦੇ ਹੁੰਦੇ ਆ। ਧੰਨਵਾਦ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।